ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਗਰਮੀਆਂ ਵਾਲੇ ਕਾਟਨ ਦੇ ਸੂਟ ਰਹਿਣਗੇ। ਇਹ ਰਹੇਗਾ ਜੀ ਪਿਓਰ ਕਾਟਨ ਦਾ ਸੂਟ ਰਹੇਗਾ, ਫੁੱਲ ਐਮਬ੍ਰੋਇਡਰੀ ਕੀਤੀ ਹੋਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਬਹੁਤ ਹੀ ਪਿਆਰੇ ਲਾਈਟ ਡਾਰਕ ਕਲਰ ਤੁਹਾਨੂੰ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਪ੍ਰਿੰਟ, ਬਹੁਤ ਹੀ ਪਿਆਰਾ ਰਹੇਗਾ ਸੂਟ ਦੇ ਉੱਪਰ, ਪਿਓਰ ਕਾਟਨ ਦਾ ਸੂਟ ਮਿਲੇਗਾ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਪਰ ਮੀਟਰ ਉੱਪਰ ਮੈਂਸ਼ਨ ਕੀਤਾ ਹੋਇਆ। ਇਹਨਾਂ ਵਿੱਚ ਬਹੁਤ ਹੀ ਪਿਆਰੇ ਕਲਰ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਪਿਓਰ ਕਾਟਨ ਦਾ ਸੂਟ ਮਿਲੇਗਾ। ਸ਼ਰਟ ਤੇ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ ਐਂਡ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਮਿਲੇਗਾ। ਕਲਰ ਬਹੁਤ ਹੀ ਪਿਆਰੇ ਨੇ, ਪ੍ਰਾਈਸ ਸਾਰੇ ਸੂਟਾਂ ਦਾ ਮੈਂਸ਼ਨ ਕੀਤਾ ਹੋਇਆ। ਜਿਹੜੇ ਅਗਲੇ ਸੂਟ, ਇਹ ਤੁਹਾਨੂੰ ਕਾਟਨ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਨਾਲ ਰਹੇਗਾ ਦੁਪੱਟਾ, ਆਲ ਓਵਰ ਸੂਟ ਰਹੇਗਾ, ਪ੍ਰਾਈਸ ਉੱਪਰ ਲੱਗਾ ਹੋਇਆ। ਜਿਹੜੇ ਅਗਲੇ ਸੂਟ ਹੈ, ਪਿਓਰ ਕਾਟਨ ਦਾ ਸੂਟ ਰਹੇਗਾ, ਆਲ ਓਵਰ ਸੂਟ ਮਿਲੇਗਾ, ਫਰੰਟ ਤੇ ਐਮਬ੍ਰੋਇਡਰੀ ਕੀਤੀ ਗਈ, ਮਸਲੀਨ ਦਾ ਦੁਪੱਟਾ ਮਿਲੇਗਾ। ਬਹੁਤ ਹੀ ਪਿਆਰੇ ਕਲਰ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਕੋਰਾ ਪਿਓਰ ਕਾਟਨ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਫੁੱਲ ਵਰਕ ਮਿਲੇਗਾ, ਬਾਟਮ ਤੁਹਾਨੂੰ ਪਲੇਨ ਮਿਲੇਗੀ, ਸ਼ਰਟ ਦੇ ਫਰੰਟ ਬੈਕ ਵਰਕ ਸੇਮ ਰਹੇਗਾ, ਨਾਲ ਰਹੇਗਾ ਦੁਪੱਟਾ, ਦੁਪੱਟੇ ਦੇ ਉੱਪਰ ਹੀ ਵਰਕ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਮਿਲਣਗੇ ਜੀ ਕਾਟਨ ਦਾ, ਪਿਓਰ ਕਾਟਨ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਕੀਤੀ ਗਈ, ਪਲੇਨ ਬਾਟਮ ਮਿਲੇਗੀ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਪ੍ਰਿੰਟਡ ਦੁਪੱਟਾ ਰਹੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਕਾਟਨ ਦਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਘੇਰੇ ਦੇ ਲੈਸ ਲਗਾਈ ਗਈ ਹੈ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਘੱਟ ਪ੍ਰਾਈਸ ਵਾਲੇ ਰਹਿਣਗੇ। ਇਹ ਤੁਹਾਨੂੰ ਪੂਰਾ ਸੂਟ ਹੀ ਕਾਟਨ ਦਾ ਮਿਲੇਗਾ, ਪ੍ਰਾਈਸ ਉੱਪਰ ਲੱਗਾ ਹੋਇਆ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਮਿਲ ਜਾਣਗੇ। ਜਿਹੜੇ ਅਗਲੇ ਸੂਟ ਨੇ, ਇਹ ਵੀ ਤੁਹਾਨੂੰ ਮਿਲੇਗਾ ਜੀ ਸੌਫਟ ਕਾਟਨ ਵਿੱਚ ਸੂਟ ਮਿਲਣਗੇ, ਬਹੁਤ ਹੀ ਸੋਹਣੇ, ਨਾਲ ਇਸ ਦੇ ਮਲਮਲ ਦਾ ਦੁਪੱਟਾ ਰਹੇਗਾ ਪ੍ਰਿੰਟਡ, ਬਹੁਤ ਹੀ ਪਿਆਰੇ ਕਲਰ ਨੇ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।